ਸਾਡਾ ਮਸਲਾ ਕ੍ਰਿਸਮਸ ਦੇ ਨਾਲ ਨਹੀਂ ਹੈ ਜੀ। ਕ੍ਰਿਸਮਸ ਮਨਾਉਣੀ ਕਿਸੇ ਦੀ ਉਹਦੀ ਕੋਈ ਜਿਹੜੀ ਉਹਨਾਂ ਦੀ ਧਾਰਮਿਕ ਭਾਵਨਾਵਾਂ ਉਹ ਉਹਨਾਂ ਨੇ ਮਨਾਉਣੀਆਂ ਹੀ ਆ ਤੇ ਮਨਾਉਣੀਆਂ ਚਾਹੀਦੀਆਂ ਵੀ, ਸਾਨੂੰ ਉਹਦੇ ਨਾਲ ਕੋਈ ਇਤਰਾਜ਼ ਨਹੀਂ। ਇਤਰਾਜ਼ ਸਿਰਫ ਇਸ ਚੀਜ਼ ਦਾ ਕਿ ਅੱਜ ਦੇ ਦਿਨ ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਹਾਦਤ ਹੋਈ ਆ, ਉਸ ਦਿਨ ਨੂੰ ਤੇ ਪੰਜਾਬ ਦਾ ਜਿਹੜਾ ਸੀਐਮ ਹੈ ਉਹ ਵੀ ਅਨਾਉਂਸ ਕਰ ਚੁੱਕਾ ਆ ਵੀ ਕਿਤੇ ਵੀ ਜਿਹੜੇ ਸਕੂਲ ਕਾਲਜ ਹੈਗੇ ਉਹਨਾਂ ਦੇ ਵਿੱਚ ਕੋਈ ਖੁਸ਼ੀਆਂ ਦਾ ਜਸ਼ਨ ਨਾ ਮਨਾਇਆ ਜਾਵੇ। ਇਹ ਤੇ ਕਾਮਨ ਸੈਂਸ ਦੀ ਗੱਲ ਹੈ ਨਾ।
ਅੰਦਰ ਬੋਰਡ ਲੱਗੇ ਸੀ, ਬਾਹਰ ਵੀ ਲੱਗਾ ਸੀ ਬੋਰਡ। ਆਹ ਮੇਨ ਸਟੇਜ ਦਾ ਬੋਰਡ ਹੈ ਜੀ, ਤੁਹਾਨੂੰ ਮੈਂ ਦੱਸ ਰਿਹਾ ਜੀ। ਇਹ ਸਾਡੀ ਭਾਵਨਾ ਕਿਸੇ ਧਰਮ ਨੂੰ ਅਟੈਕ ਕਰਨਾ ਨਹੀਂ, ਸਾਡੀ ਆਸਥਾ ਗੁਰੂ ਤੇਗ ਬਹਾਦਰ ਮਹਾਰਾਜ ਸ਼ਹੀਦੀ ਦਿਹਾੜਾ ਅੱਜ ਪਵਿੱਤਰਤਾ, ਮੈਨੇਜਮੈਂਟ ਨੂੰ ਇਹ ਸੋਚਣਾ ਚਾਹੀਦਾ ਸੀ। ਠੀਕ ਹੈ ਜੀ, ਜਿਨ੍ਹਾਂ ਨੇ ਸੀਸ ਬਲੀਦਾਨ ਕੀਤਾ ਦੂਸਰੇ ਧਰਮ ਲਈ, ਉਸ ਬਲੀਦਾਨ ਨੂੰ ਇਹਨਾਂ ਨੇ ਵਿਅਰਥ ਕੀਤਾ। ਇਹੋ ਜਿਹੇ ਸਕੂਲ ਮੈਂ ਕਹਿੰਦਾ ਪੰਜਾਬ 'ਚੋਂ ਚੱਕ ਲੈਣੇ ਚਾਹੀਦੇ ਨੇ, ਬੰਦ ਹੀ ਹੋਣੇ ਚਾਹੀਦੇ ਇਹੋ ਜਿਹੇ ਇੰਸਟੀਚਿਊਟ।
ਬੱਚਿਆਂ ਦਾ ਸਭ ਤੋਂ ਪਹਿਲਾਂ ਇਨਸਾਨੀਅਤ ਧਰਮ ਹੈ ਆਪਣਾ,
ਮੈਂ
ਬਿਲਕੁਲ ਠੀਕ, ਬਟ ਫਿਰ ਇਨਸਾਨੀਅਤ ਪੜਾਉਂਦੇ ਨਾ, ਫਿਰ ਕ੍ਰਿਸਮਸ ਦੇ
ਠੀਕ ਹੈ ਨਾ? ਪਹਿਲਾਂ ਆਪਾਂ ਇਨਸਾਨ ਹੈ, ਧਰਮ ਫਿਰ ਬਾਅਦ
ਫਿਰ
ਫਿਰ
ਚ ਆਉਂਦਾ,
ਇਨਸਾਨ
ਸੈਂਟਾ ਕਲੌਜ਼ ਦੇ ਨਾਲ ਆਉਂਦੇ ਪੋਸਟਰ,
ਠੀਕ ਹੈ ਨਾ? ਉਹ ਤਾਰਤੇ ਇਹਨਾਂ ਨੇ,
ਸੈਂਟਾ ਕਲੋਜ਼
ਉਹੀ ਦੇਖਣ ਚੱਲੇ ਆ,
ਉਹੀ ਦੇਖਣ ਚੱਲੇ,
ਤਾਰ ਤਾਰ
ਉਹੀ ਦੇਖਣ ਚੱਲੇ
ਉਹੀ ਦੇਖਣ ਚੱਲੇ ਆ।
ਦੇਖੋ ਜੀ, ਆ ਖੜੇ।
ਆ।
Jalandhar ਦੇ ਇੱਕ ਨਿੱਜੀ ਸਕੂਲ ਦੇ ਵਿੱਚ ਮਨਾਇਆ ਜਾ ਰਿਹਾ ਸੀ ਕ੍ਰਿਸਮਸ ਦਾ ਫੈਸਟੀਵਲ, ਮੌਕੇ ਤੇ ਬੰਦ ਕਰਵਾਉਣ ਪਹੁੰਚੀਆਂ ਸਿੱਖ ਜਥੇਬੰਦੀਆਂ। ਤੁਹਾਨੂੰ ਦੱਸਦੇ ਕਿ ਜਲੰਧਰ ਦੇ ਵਿੱਚ ਇੱਕ ਨਿੱਜੀ ਸਕੂਲ ਦੇ ਵਿੱਚ ਧਾਰਮਿਕ ਪ੍ਰੋਗਰਾਮ ਨੂੰ ਰੋਕਣ ਦੇ ਲਈ ਸਿੱਖ ਜਥੇਬੰਦੀਆਂ ਸਕੂਲ ਦੇ ਅੰਦਰ ਪਹੁੰਚੀਆਂ ਨੇ ਤੇ ਸਿੱਖ ਜਥੇਬੰਦੀਆਂ ਨੇ ਸਕੂਲ ਵਾਲਿਆਂ ਤੇ ਇਲਜ਼ਾਮ ਲਗਾਏ ਨੇ ਕਿ ਅੱਜ ਛੁੱਟੀ ਹੋਣ ਦੇ ਬਾਵਜੂਦ ਵੀ ਐਤਵਾਰ ਵਾਲੇ ਦਿਨ ਸਕੂਲ ਦੇ ਵਿੱਚ ਕ੍ਰਿਸਮਸ ਦਾ ਫੈਸਟੀਵਲ ਮਨਾਇਆ ਜਾ ਰਿਹਾ ਹੈ ਤੇ ਅੱਜ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਵੀ ਹੈ ਤੇ ਸਕੂਲ ਦੇ ਅੰਦਰ ਕ੍ਰਿਸਮਸ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ, ਜਿਸ ਦੇ ਕਾਰਨ ਸਿੱਖ ਜਥੇਬੰਦੀਆਂ ਦੇ ਵਿੱਚ ਇਸ ਗੱਲ ਨੂੰ ਲੈ ਕੇ ਕਾਫੀ ਰੋਸ ਹੈ ਕਿ ਇੱਕ ਪਾਸੇ ਤਾਂ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਮਨਾਇਆ ਜਾ ਰਿਹਾ ਹੈ ਤੇ ਦੂਸਰੀ ਤਰਫ ਸਕੂਲ ਦੇ ਵਿੱਚ ਇਹ ਪ੍ਰੋਗਰਾਮ ਕੀਤਾ ਜਾ ਰਿਹਾ ਹੈ। ਤੇ ਮੌਕੇ ਤੇ ਉਸ ਸਕੂਲ ਦੇ ਵਿੱਚ ਪੁਲਿਸ ਵੀ ਪਹੁੰਚੀ ਹੈ ਤੇ ਪੁਲਿਸ ਦੇ ਵੱਲੋਂ ਸਕੂਲ ਦੇ ਵਿੱਚ ਚੱਲ ਰਿਹਾ ਪ੍ਰੋਗਰਾਮ ਬੰਦ ਕਰਵਾ ਦਿੱਤਾ ਹੈ। ਤੇ ਪੁਲਿਸ ਮੁਤਾਬਿਕ ਕਿ ਸਕੂਲ ਦੇ ਵਿੱਚ ਕ੍ਰਿਸਮਸ ਦਾ ਤਿਉਹਾਰ ਨਹੀਂ, ਸਗੋਂ ਬੱਚਿਆਂ ਦੇ ਵੱਲੋਂ ਇੱਕ ਕਾਰਨੀਵਲ ਪ੍ਰੋਗਰਾਮ ਕੀਤਾ ਜਾ ਰਿਹਾ ਸੀ, ਜੋ ਕਿ ਹਰ ਸਾਲ ਸਕੂਲ ਦੇ ਵਿੱਚ ਮਨਾਇਆ ਜਾਂਦਾ ਹੈ।
ਸ਼ਹੀਦੀ ਦਿਹਾੜਾ ਗੁਰੂ ਤੇਗ ਬਹਾਦਰ ਮਹਾਰਾਜ ਦਾ ਨੌਵੇਂ ਪਾਤਸ਼ਾਹ ਸ਼ਹੀਦੀ ਦਿਹਾੜਾ ਪੂਰੇ ਸੰਸਾਰ ਪੱਧਰ ਤੇ ਮਨਾਇਆ ਜਾ ਰਿਹਾ ਹੈ। ਸ਼ਹੀਦੀ ਦਿਹਾੜਾ ਹੈਗਾ ਤੇ ਸਿਟੀ ਪਬਲਿਕ ਸਕੂਲ ਜਿੱਥੇ ਜੋ ਕਿ ਹਰ ਵੇਲੇ ਵਿਵਾਦਾਂ 'ਚ ਰਹਿੰਦਾ ਹੈ, ਇਹ ਸਿਟੀ ਪਬਲਿਕ ਸਕੂਲ ਪਹਿਲਾਂ ਵੀ ਵਿਵਾਦਾਂ 'ਚ ਰਿਹਾ, ਜੋ ਕਿ ਸਿੱਖਾਂ ਦੇ ਕੜੇ ਉਤਾਰੇ ਗਏ, ਆਪ ਸਾਰੇ ਮੀਡੀਆ ਨੂੰ ਪਤਾ ਹੈ। ਤੇ ਅੱਜ ਰਿਕੁਐਸਟ ਕਰਨ ਦੇ ਬਾਵਜੂਦ ਬਾਰ-ਬਾਰ ਅਸੀਂ ਰਿਕੁਐਸਟ ਕੀਤੀ ਹੈ ਸਕੂਲ ਨੂੰ, ਕੱਲ੍ਹ ਰਾਤ ਦੇ ਫੋਨ ਕਰ ਰਹੇ ਹਾਂ, ਪਰ ਇਹਨਾਂ ਨੇ ਸਾਡੀ ਕੋਈ ਵੀ ਬੇਨਤੀ ਨਹੀਂ ਸੁਣੀ।
ਕੀ ਚੱਲ ਕੀ ਰਿਹਾ ਅੰਦਰ?
ਇਹ ਕ੍ਰਿਸਮਸ ਦਾ ਜਿਹੜਾ ਹੈਗਾ ਦਿਨ ਮਨਾਉਣ ਵਾਸਤੇ ਇਹਨਾਂ ਨੇ ਸਾਰਾ ਪ੍ਰੋਗਰਾਮ ਇੱਕ ਆਰਗੇਨਾਈਜ਼ ਕੀਤਾ ਹੋਇਆ। ਸਾਨੂੰ ਜਿਹੜੀ ਇਨਫੋਰਮੇਸ਼ਨ ਮਿਲੀ ਹੈ, ਬਾਕੀ ਹੁਣ ਜਿਹੜੀ ਗੱਲਬਾਤ ਚੱਲਦੀ ਪਈ ਉਹਦੇ ਵਿੱਚ ਦੇਖਦੇ ਤੇ ਕਹਿ ਰਹੇ ਆ ਕਿ ਅਸੀਂ ਕੋਈ ਇੱਦਾਂ ਦਾ ਬੋਰਡ ਵਗੈਰਾ ਅੰਦਰ ਨਹੀਂ ਲਗਾਇਆ ਹੋਇਆ, ਅਸੀਂ ਸਿਰਫ ਆਪਣਾ ਸਕੂਲ ਦਾ ਇੰਟਰਨਲ ਪ੍ਰੋਗਰਾਮ ਕਰਦੇ ਪਏ ਹਾਂ। ਤੇ ਇਹ ਹੁਣ ਅੰਦਰ ਜਾ ਕੇ ਜਿਹੜਾ ਹੈਗਾ ਗੱਲਬਾਤ ਕਰਦੇ ਦੇਖਦੇ ਹਾਂ, ਤੁਹਾਨੂੰ ਨਾਲ ਲੈ ਕੇ ਚੱਲਾਂਗੇ, ਮੀਡੀਆ ਦੇ ਸਾਹਮਣੇ ਸਾਰੀ ਜਿਹੜੀ ਹੋਏਗੀ ਗੱਲਬਾਤ ਹੋਵੇਗੀ।
ਗੱਲ ਕਰੀਏ ਸਰ, ਕ੍ਰਿਸਮਸ ਡੇ ਆਉਣ ਵਾਲਾ ਹੈ ਤੇ ਵੱਖ-ਵੱਖ ਜਗ੍ਹਾ ਦੇ ਵਿੱਚ ਵੀ ਸੈਲੀਬ੍ਰੇਟ ਹੋ ਰਿਹਾ, ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਹਰੇਕ ਪਾਸੇ ਜਾ ਕੇ ਰੁਕਵਾਓਗੇ ਜਿਹੜੀ ਵੀ ਫੰਕਸ਼ਨ ਹੋ ਰਹੇ ਹੈ?
ਸਾਡਾ ਮਸਲਾ ਕ੍ਰਿਸਮਸ ਦੇ ਨਾਲ ਨਹੀਂ ਹੈ ਜੀ।
ਜੀ।
ਕ੍ਰਿਸਮਸ ਮਨਾਉਣੀ ਕਿਸੇ ਦੀ ਉਹਦੀ ਕੋਈ ਜਿਹੜੀ ਉਹਨਾਂ ਦੀਆਂ ਧਾਰਮਿਕ ਭਾਵਨਾਵਾਂ ਉਹ ਉਹਨਾਂ ਨੇ ਮਨਾਉਣੀਆਂ ਹੀ ਆ ਤੇ ਮਨਾਉਣੀਆਂ ਚਾਹੀਦੀਆਂ ਵੀ, ਸਾਨੂੰ ਉਹਦੇ ਨਾਲ ਕੋਈ ਇਤਰਾਜ਼ ਨਹੀਂ। ਇਤਰਾਜ਼ ਸਿਰਫ ਇਸ ਚੀਜ਼ ਦਾ ਕਿ ਅੱਜ ਦੇ ਦਿਨ ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਹਾਦਤ ਹੋਈ ਆ, ਉਸ ਦਿਨ ਨੂੰ ਤੇ ਪੰਜਾਬ ਦਾ ਜਿਹੜਾ ਸੀਐਮ ਹੈ ਉਹ ਵੀ ਅਨਾਉਂਸ ਕਰ ਚੁੱਕਾ ਆ ਵੀ ਕਿਤੇ ਵੀ ਜਿਹੜੇ ਸਕੂਲ ਕਾਲਜ ਹੈਗੇ ਉਹਨਾਂ ਦੇ ਵਿੱਚ ਕੋਈ ਖੁਸ਼ੀਆਂ ਦਾ ਜਸ਼ਨ ਨਾ ਮਨਾਇਆ ਜਾਵੇ।
ਬਿਲਕੁਲ।
ਇਹ ਤੇ ਕਾਮਨ ਸੈਂਸ ਦੀ ਗੱਲ ਹੈ ਨਾ। ਪੂਰੇ ਵਰਲਡ ਲੈਵਲ ਦੇ ਉੱਤੇ ਜਿੱਥੇ ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਹਾਦਤ ਬੜੀ ਸ਼ਰਧਾ ਦੇ ਨਾਲ ਮਨਾਈ ਜਾ ਰਹੀ ਹੈ, ਉੱਥੇ ਪੰਜਾਬ ਦੀ ਧਰਤੀ ਦੇ ਉੱਤੇ ਇਹਨਾਂ ਗੱਲਾਂ ਦੇ ਉੱਤੇ ਡਿਸਪਿਊਟ ਹੋ ਰਿਹਾ, ਦੱਸੋ ਇਹ ਤਾਂ ਬੜੀ ਹੈਰਾਨੀ ਦੀ ਗੱਲ ਹੈ। ਇਹ ਕੋਈ ਉਹ ਜਿਹੜੇ ਮੈਨੇਜਮੈਂਟ ਹੈ, ਟੀਮ ਹੈ, ਉਹ ਕੋਈ ਮਤਲਬ ਇਹ ਤਾਂ ਨਹੀਂ ਹੈਗਾ ਕਿ ਕੋਈ ਇਸ ਚੀਜ਼ ਦੀ ਉਹ ਨੌਲੇਜ ਨਹੀਂ ਰੱਖਦੇ, ਗਿਆਨ ਨਹੀਂ ਰੱਖਦੇ। ਸਾਨੂੰ ਤਾਂ ਐਂ ਲੱਗਦਾ ਵੀ ਇਹ ਜਾਣ ਜਾਣ ਕੇ ਜਿਹੜਾ ਹੈਗਾ ਪੰਜਾਬ ਦਾ ਮਾਹੌਲ ਖਰਾਬ ਕਰਨ ਦੇ ਲਈ ਸਾਰੀਆਂ ਚੀਜ਼ਾਂ ਕੀਤੀਆਂ ਜਾ ਰਹੀਆਂ।
ਸਰ, ਇੱਦਾਂ ਜਿੱਦਾਂ ਮੈਂ ਕਦੋਂ ਪਹਿਲਾਂ ਬੋਰਡ ਲੱਗੇ ਹੋਏ ਸੀ ਇੱਥੇ ਇਹਨਾਂ ਦੇ?
ਪਹਿਲਾਂ ਬੋਰਡ ਲੱਗੇ ਸੀ, ਮੈਂ ਤੁਹਾਨੂੰ ਦੱਸ ਦਿੰਦਾ ਵਾਂ ਜਿਹੜੇ ਹਾਂ ਫੋਟੋ ਤੁਹਾਨੂੰ ਮੈਂ ਫੋਟੋ ਵੀ ਦਿਖਾ ਦਿੰਦਾ।
ਫੋਟੋ ਦਿਖਾ ਸਕਦੇ ਹੋ ਜਿਹੜੇ ਬੋਰਡ ਲੱਗੇ ਦੀਆਂ?
ਅੰਦਰ ਬੋਰਡ ਲੱਗੇ ਸੀ, ਬਾਹਰ ਵੀ ਲੱਗਾ ਸੀ ਬੋਰਡ, ਜਿਹੜੇ ਇਹਨਾਂ ਦੇ ਬੋਰਡ ਲੱਗੇ ਸੀ।
ਇਹ ਬੋਰਡ ਕਦੋਂ ਉਤਾਰੇ ਗਏ ਆ ਸਰ?
ਇਹ ਬੋਰਡ ਸਾਡੇ ਆਉਣ ਤੋਂ ਪਹਿਲਾਂ ਉਤਾਰ ਲਿੱਤੇ ਗਏ ਨੇ। ਜਦੋਂ ਅਸੀਂ ਰਿਕੁਐਸਟ ਕਰ ਰਹੇ ਸੀ ਸਾਡੇ ਨਾਲ ਗੱਲਬਾਤ ਕਰਨ ਨੂੰ, ਸਾਨੂੰ ਪੈਸਿਆਂ ਦੀ ਇਹਨਾਂ ਨੇ ਆਫਰਾਂ ਦਿੱਤੀਆਂ ਨੇ ਜੀ।
ਕਿਹਨਾਂ ਦੇ ਵੱਲੋਂ ਆਫਰ ਆਈ ਹੈ ਤੁਹਾਨੂੰ?
ਇਹਨਾਂ ਦੇ ਮੈਨੇਜਮੈਂਟ ਵੱਲੋਂ ਕਈ ਆਫਰਾਂ ਆਈਆਂ ਨੇ ਜੀ। ਆਹ ਵੇਖੋ, ਆਹ Happy New Year Christmas Day, ਆਹ ਬੋਰਡ ਹੈ ਜੀ। ਤੁਹਾਨੂੰ ਇੱਕ ਨਾ ਮੇਨ ਸਟੇਜ ਦਾ ਬੋਰਡ ਵੀ ਮੈਂ ਦਿਖਾਉਂਦਾ ਜੀ, ਜਿਹੜਾ ਇਹਨਾਂ ਮੇਨ ਸਟੇਜ ਸੀ ਜੀ, ਜਿਹੜਾ ਮੇਰੇ ਖਿਆਲ ਹੁਣ ਹਲੇ ਤੱਕ ਉਤਾਰਿਆ ਨਹੀਂ ਗਿਆ। ਹਾਂ, ਆਹ ਮੇਨ ਸਟੇਜ ਦਾ ਬੋਰਡ ਹੈ ਜੀ, ਤੁਹਾਨੂੰ ਮੈਂ ਦੱਸ ਰਿਹਾ ਜੀ। ਇਹ ਸਾਡੀ ਭਾਵਨਾ ਕਿਸੇ ਧਰਮ ਨੂੰ ਅਟੈਕ ਕਰਨਾ ਨਹੀਂ, ਸਾਡੀ ਆਸਥਾ ਗੁਰੂ ਤੇਗ ਬਹਾਦਰ ਮਹਾਰਾਜ ਸ਼ਹੀਦੀ ਦਿਹਾੜਾ ਅੱਜ ਪਵਿੱਤਰਤਾ, ਮੈਨੇਜਮੈਂਟ ਨੂੰ ਇਹ ਸੋਚਣਾ ਚਾਹੀਦਾ ਸੀ, ਠੀਕ ਹੈ ਜੀ। ਜਿਨ੍ਹਾਂ ਨੇ ਸੀਸ ਬਲੀਦਾਨ ਕੀਤਾ ਦੂਸਰੇ ਧਰਮ ਲਈ, ਉਸ ਬਲੀਦਾਨ ਨੂੰ ਇਹਨਾਂ ਨੇ ਵਿਅਰਥ ਕੀਤਾ। ਇਹੋ ਜਿਹੇ ਸਕੂਲ ਮੈਂ ਕਹਿੰਦਾ ਪੰਜਾਬ 'ਚੋਂ ਚੱਕ ਲੈਣੇ ਚਾਹੀਦੇ ਨੇ, ਬੰਦ ਹੀ ਹੋਣੇ ਚਾਹੀਦੇ ਇਹੋ ਜਿਹੇ ਇੰਸਟੀਚਿਊਟ।
ਸਕੂਲ ਦੇ ਮੈਨੇਜਮੈਂਟ ਦੇ ਨਾਲ ਤੁਹਾਡੀ ਕੋਈ ਗੱਲਬਾਤ?
ਬੜੀ ਵਾਰੀ ਗੱਲ ਹੋਈ ਜੀ, ਮੇਰੇ ਕੋਲ ਰਿਕਾਰਡਿੰਗਾਂ ਹੈਗੀਆਂ ਨੇ, ਜੇ ਮੀਡੀਆ ਚਾਹਵੇ ਉਹ ਮੇਰੇ ਕੋਲ ਸੁਣ ਵੀ ਸਕਦੀ ਹੈ, ਪਰ ਹਲੇ ਨਹੀਂ, ਕਿਉਂਕਿ ਮੈਨੇਜਮੈਂਟ ਸਾਡੇ ਨਾਲ ਗੱਲ ਕਰਨਾ ਚਾਹੁੰਦਾ। ਮੈਨੇਜਮੈਂਟ ਦਾ ਸਟਾਫ ਸਾਨੂੰ ਸਵੇਰ ਦਾ ਸਾਡੇ ਨਾਲ ਗੱਲਬਾਤ ਕਰ ਰਿਹਾ, ਬੜੇ ਵਧੀਆ ਤਰੀਕੇ ਨਾਲ ਸਾਡੇ ਨਾਲ ਗੱਲ ਕੀਤੀ ਹੈ, ਕਿਸੇ ਨੇ ਸਾਡਾ ਮਿਸਬਿਹੇਵ ਨਹੀਂ ਕੀਤਾ ਹਲੇ ਤੱਕ। ਅਸੀਂ ਹੁਣ ਅੰਦਰ ਜਾ ਕੇ ਵੇਖਣਾ, ਇਹ ਕਹਿੰਦੇ ਅਸੀਂ ਬੋਰਡ ਉਤਾਰਾ ਲਏ ਨੇ, ਪਹਿਲਾਂ ਲੱਗੇ ਕਿਉਂ? ਜੇ ਉਤਾਰਨ ਦੀ ਨੌਬਤ ਆ ਗਈ, ਪਹਿਲਾਂ ਲਾਏ ਕਿਉਂ ਗਏ? ਸਾਡੀ ਇਹੀ ਮੰਗ ਏ ਕਿ ਧਰਮ ਨੂੰ, ਹਰ ਧਰਮ ਸਾਰਿਆਂ ਲਈ ਸਰਵਉੱਚ ਹੈ, ਪਰ ਦਿਨ ਇੱਥੇ ਵੇਖਣੇ ਚਾਹੀਦੇ ਨੇ। ਸ਼ਹਾਦਤ ਦਾ ਦਿਨ ਸ਼ੁਰੂ ਹੋਣ ਵਾਲੇ ਨੇ ਕਿ ਇੱਕ ਪੋਹ ਸ਼ੁਰੂ ਹੋ ਚੁੱਕਾ, ਗੁਰੂ ਤੇਗ ਬਹਾਦਰ ਮਹਾਰਾਜ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ, ਅੱਗੋਂ ਵੱਡੇ ਸਾਹਿਬਜ਼ਾਦਾ, ਛੋਟੇ ਸਾਹਿਬਜ਼ਾਦਾ ਦਾ। ਹਰ ਧਰਮ ਨੂੰ ਇੱਥੇ ਆਜ਼ਾਦੀ ਹੈ। ਵੇਖੋ, ਵੱਡੇ ਪੱਧਰ 'ਤੇ ਕ੍ਰਿਸਮਸ ਮਨਾਉਂਦੇ, ਸਾਨੂੰ ਉਹਨਾਂ ਦਾ ਕੋਈ ਇਤਰਾਜ਼ ਨਹੀਂ, ਉਹ ਆਪਣਾ ਧਰਮ ਮਨਾਉਣ, ਉਹਨਾਂ ਨੂੰ ਮੁਬਾਰਕ। ਪਰ ਜਦੋਂ ਸਾਡਾ ਸ਼ਹੀਦੀ ਦਿਹਾੜੇ ਹੁੰਦੇ ਹਨ, ਸਾਨੂੰ ਵੀ ਉਹਨਾਂ ਦੀ ਮਾਣ ਮਰਿਆਦਾ ਦਾ ਖਿਆਲ ਰੱਖਣਾ ਚਾਹੀਦਾ। ਇਹੋ ਜਿਹੇ ਇੰਸਟੀਚਿਊਟ ਸਾਨੂੰ ਸੇਧ ਦੇਣੇ ਚਾਹੀਦੇ ਨੇ, ਪਰ ਇਹ ਸੇਧ ਦੇਣ ਦੀ ਬਜਾਏ ਜੇ ਅਸੀਂ ਹੀ ਰੋਕਣ ਆ ਗਏ ਤੇ ਸਾਡੇ ਬੱਚਿਆਂ ਦੇ ਆਉਣ ਵਾਲਾ ਭਵਿੱਖ 'ਚ ਕੀ ਅਸਰ ਪਏਗਾ ਜੀ?
ਇੱਕ ਛੋਟਾ ਜਿਹਾ ਕਾਰਨੀਵਲ ਹੋ ਰਿਹਾ ਜੀ ਸਿਟੀ ਪਬਲਿਕ ਸਕੂਲ ਦੇ ਵਿੱਚ, ਇਹ 'ਚ ਛੋਟੇ ਬੱਚਿਆਂ ਦਾ ਇਵੈਂਟ ਹੈ। ਨਾਲ ਸਾਡੇ ਅਲੂਮਨਾਈਜ਼ ਇਕੱਠੇ ਹੋਏ ਸੀਗੇ ਤੇ ਸਾਡੇ ਭਰਾ ਗੁਰਦੁਆਰਾ ਸਾਹਿਬ ਤੋਂ ਆਏ ਹੈਗੇ, ਉਹਨਾਂ ਨੂੰ ਕੁਝ ਓਬਜੈਕਸ਼ਨ ਸੀਗੀਆਂ ਤੇ ਉਹ ਅਸੀਂ ਰਿਮੂਵ ਕਰ ਰਹੇ ਹਾਂ ਜੀ। ਅੱਜ ਨੌਵੀਂ ਪਾਤਸ਼ਾਹੀ ਜੀ ਦੇ ਸ਼ਹੀਦੀ ਦਿਵਸ ਮਨਾਇਆ ਜਾ ਰਿਹਾ ਹੈ ਤੇ ਜੋ ਜੋ ਇਹਨਾਂ ਦੀ ਹੈ ਪੂਰੀ ਤਸੱਲੀ ਕਰਵਾ ਕੇ ਅਸੀਂ ਸਭ ਦੇ ਨਾਲ ਹੀ ਇਕੱਠੇ ਚੱਲਾਂਗੇ। ਬਸ ਇਹੀ ਕਹਿਣਾ ਸੀਗਾ ਜੀ।
ਸਰ, ਵਿਵਾਦ ਕਿਸ ਚੀਜ਼ ਦਾ ਸੀਗਾ?
ਵਿਵਾਦ ਕੁਛ ਨਹੀਂ ਜੀ, ਕੁਛ ਇਹ ਕਹਿ ਰਹੇ ਸੀਗੇ ਕਿ ਅੱਜ ਜਿਹੜਾ ਸ਼ਹੀਦੀ ਦਿਵਸ ਹੈ, ਕੁਝ ਆਬਜੈਕਸ਼ਨੇਬਲ ਮਟੀਰੀਅਲ ਤੁਸੀਂ ਹੈਗੇ ਆ, ਉਹਨਾਂ ਨੂੰ ਰਿਮੂਵ ਕਰਵਾਓ, ਕੁਝ ਇੱਦਾਂ ਦੀਆਂ ਚੀਜ਼ਾਂ ਸੀਗੀਆਂ। ਜੋ ਜੋ ਕਹਿਣਗੇ ਜੀ, ਸਾਰੇ ਭਾਈ ਵਾਲਾ ਜਲੰਧਰ ਸਾਡਾ ਛੋਟਾ ਸ਼ਹਿਰ ਹੈ, ਸਭ ਨਾਲ ਮਿਲ ਵਰਤ ਕੇ ਰਹਿਣਾ, ਅਸੀਂ ਕਿਹੜਾ ਕਿਸੇ ਨਾਲ ਨਾਰਾਜ਼ ਕਰਕੇ। ਨਾਲੇ ਇੰਨੀ ਦੇਰ ਤੋਂ ਅਸੀਂ ਐਜੂਕੇਸ਼ਨ ਗਰੁੱਪ ਚਲਾ ਰਹੇ ਹਾਂ, ਇਹ ਸਾਰੇ ਮਸਲੇ ਅਸੀਂ ਹੱਲ ਕਰਕੇ ਸਭ ਦੇ ਨਾਲ ਹੀ ਚੱਲਾਂਗੇ।
ਸਰ, ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਮੈਨੇਜਮੈਂਟ ਵੱਲੋਂ ਨਾ ਪੈਸਿਆਂ ਦਾ ਆਫਰ ਕੀਤਾ ਗਿਆ ਸੀ।
ਨਹੀਂ ਸਰ, ਉਹਨਾਂ ਨੇ ਕੋਈ ਥਰਡ ਪਰਸਨ ਦਾ ਨਾਮ ਲਿੱਤਾ ਹੈ ਜੀ। ਮੈਂ ਮੈਨੇਜਮੈਂਟ ਦੇ ਬਿਹਾਫ ਤੇ ਕਹਿ ਰਿਹਾ ਜੀ, ਮੇਰੇ ਨਾਲ ਹੀ ਗੱਲ ਹੋਈ ਹੈ। ਜੇ ਕਹਿ ਦੇਣ, ਕੋਈ ਰਿਕਾਰਡਿੰਗ ਕੁਝ ਦਿਖਾ ਦੇਣ, ਕੋਈ ਇੱਦਾਂ ਦੀ ਕੋਈ ਗੱਲ ਨਹੀਂ।
ਸਰ, ਥਰਡ ਪਰਸਨ ਕਿੱਦਾਂ ਮਤਲਬ ਤੁਹਾਡੇ ਬਿਹਾਫ ਤੇ ਕਰ ਰਿਹਾ?
ਸਰ, I don't know ਜੀ। ਦੇਖੋ, ਮੈਨੂੰ ਜਦੋਂ ਰਾਤੀ ਫੋਨ ਆਇਆ, ਕੋਈ ਗੱਲਬਾਤ ਹੋਈ ਹੈ ਤੇ ਮੈਂ ਹੁਣ ਪੁਲਿਸ ਨੂੰ ਤਾਂ ਇਨਫੋਰਮ ਕਰਨਾ ਹੀ ਸੀਗਾ, ਸਾਰੀ ਸੀਨੀਅਰ ਅਥਾਰਟੀਜ਼ ਨੂੰ ਇਨਫੋਰਮ ਸਾਡਾ ਇੱਕ ਫਰਜ਼ ਬਣਦਾ ਹੈ ਜੀ, because more than 3-4 ਹਜ਼ਾਰ ਬੱਚਾ ਗੈਦਰਿੰਗ ਹੈ ਪੇਰੈਂਟਸ ਦੇ ਨਾਲ, ਤੇ ਉਸ ਕਰਕੇ ਹੁਣ ਉਹ ਗੱਲ ਕਿੱਥੋਂ ਨਿਕਲੀ ਹੈ, ਕਿੱਦਾਂ ਇਹਨਾਂ ਤੱਕ ਪਹੁੰਚੀ ਹੈ, ਇਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ।
ਜੀ।
ਮੈਂ ਇਹਨਾਂ ਨੂੰ ਵੀ ਖੁਦ ਕਹਿ।
ਇਹ ਮਸਲਾ ਕੋਈ ਨਹੀਂ ਹੈਗਾ। ਅੱਜ ਸਿਟੀ ਇੰਸਟੀਚਿਊਟ ਨਾ ਪ੍ਰੋਗਰਾਮ ਹੈਗਾ ਬੱਚਿਆਂ ਦਾ, ਕਾਰਨੀਵਲ ਹੈ, ਫੇਟ ਹੈ। ਇਹ ਨਿਊ ਈਅਰ ਦਾ ਪ੍ਰੋਗਰਾਮ ਮਨਾ ਰਹੇ ਨੇ ਅਤੇ ਈਅਰਲੀ ਪ੍ਰੋਗਰਾਮ ਹੈ, ਹਰ ਸਾਲ ਹੀ ਹੁੰਦਾ। ਅਤੇ ਸਿੱਖ ਜਥੇਬੰਦੀਆਂ ਨੇ ਇਤਰਾਜ਼ ਜਤਾਇਆ ਸੀ ਵੀ ਅੱਜ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਹੈਗਾ, ਵੀ ਉਹਦੇ ਕਰਕੇ ਇਹ ਪ੍ਰੋਗਰਾਮ ਨਾ ਕੀਤਾ ਜਾਵੇ। ਪਰ ਇਹਨਾਂ ਨੂੰ ਸਮਝਾਇਆ ਹੈਗਾ ਵੀ ਛੋਟੇ ਬੱਚੇ ਨੇ, ਸਾਰੇ ਤਿਆਰ ਹੋ ਕੇ ਆਏ ਨੇ, ਫੈਮਲੀਜ਼ ਆਈਆਂ ਉਹਨਾਂ ਦੀਆਂ, ਪੇਰੈਂਟਸ ਆਏ ਨੇ, ਅਤੇ ਵੀ ਇਹ ਠੀਕ ਨਹੀਂ ਹੈਗਾ। ਅਤੇ ਜਿਨ੍ਹਾਂ ਨੇ ਇਹ ਗੱਲ ਮੰਨ ਲਈ ਹੈ ਅਤੇ ਉਹਨਾਂ ਦਾ ਪ੍ਰੋਗਰਾਮ ਜਾਰੀ ਹੈ।
ਤੇ ਜਿਹੜੇ ਬੋਰਡ ਬੂਰਡ ਉਤਾਰਨ ਦੀ ਕੋਈ ਗੱਲ ਸੀ, ਬੋਰਡ ਵੀ ਉਤਰਵਾਏ ਗਏ ਆ ਕੋਈ?
ਉਹਨਾਂ ਹੀ ਇਹਨਾਂ ਦੇ ਆਪਣਾ ਅੰਦਰ ਇੰਸਟੀਚਿਊਟ ਦੇ ਅੰਦਰ ਹੈਗਾ, ਉਹਦੇ ਬਾਰੇ ਮੈਨੂੰ ਨਹੀਂ ਪਤਾ ਵੀ ਬੋਰਡ ਉਤਾਰੇ ਆ ਕਿ ਨਹੀਂ ਉਤਾਰੇ, ਉਹ ਇਹਨਾਂ ਦਾ ਆਪਸੀ ਗੱਲਬਾਤ ਹੋਈ ਹੈ ਕੋਈ।
ਇਵੇਂ ਸਾਡੇ ਵੱਲੋਂ ਕੀ ਉਹਨਾਂ ਕੋਈ ਪਤਾ ਲੱਗਿਆ ਉਤਾਰਨ ਦਾ ਜਾਂ ਨਾ ਉਤਾਰਨ ਦਾ ਕੁਛ?
ਨਹੀਂ, ਇੱਦਾਂ ਦਾ ਕੋਈ ਇਸ਼ੂ ਨਹੀਂ ਹੈਗਾ। ਬੱਚਿਆਂ ਦਾ ਪ੍ਰੋਗਰਾਮ ਹੈ, ਇਹਦੇ 'ਚ ਆਪਾਂ ਨੂੰ ਕੋਈ ਵਿਘਨ ਨਹੀਂ ਪਾਉਣਾ ਚਾਹੀਦਾ।